ਦੇ ਜੰਗਲਾਂ ਵਿੱਚ ਕੰਡਿਆਂ ਦੀ ਸੇਜ ਦੇ ਉੱਤੇ ਪਰਮਾਤਮਾ ਦੇ ਸ਼ੁਕਰਾਨੇ ਦਾ ਗੀਤ ਗਾ ਰਹੇ ਨੇ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਬਿਆਲਾ ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਤਰ ਚੰਗਾ ਭੱਟ ਖੇੜਿਆਂ ਦਾ ਰਹਿਣਾ। ਇੱਥੇ ਭਾਈ ਗੁਲਾਬੇ ਦਾ ਨੌਕਰ ਉਹ ਮਾਛੀਵਾੜੇ ਦੇ ਜੰਗਲਾਂ ਵਿੱਚ ਫਿਰ ਰਿਹਾ ਹੁੰਦਾ ਹੈ ਤੇ ਦੇਖਦੇ ਨੇ ਕਿ ਇੱਕ ਜਗ੍ਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲੰਮੇ ਪਏ ਹੋਏ ਨੇ ਤੇ ਗੁਰੂ ਸਾਹਿਬ ਦੀ ਭਾਲ ਕਰ ਰਹੇ ਨੇ ਭਾਈ ਮਾਨ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ। ਤੇ ਗੁਲਾਬੇ ਦਾ ਨੌਕਰ ਕਹਿੰਦਾ ਹੈ ਕਿ ਇੱਕ ਜਿਹੜਾ ਸਰੀਰ ਹੈ ਉਹ ਝਾੜੀਆਂ ਦੇ ਓਹਲੇ ਆਰਾਮ ਕਰ ਰਹੇ ਨੇ। ਭਾਈ ਦਇਆ ਸਿੰਘ ਤੇ ਤਿੰਨੋਂ ਪਿਆਰੇ ਉੱਥੇ ਪਹੁੰਚਦੇ ਨੇ। ਗੁਰੂ ਸਾਹਿਬ ਨੀਂਦ ਦੇ ਵਿੱਚ ਹੁੰਦੇ ਨੇ ਤੇ ਭਾਈ ਦਇਆ ਸਿੰਘ ਜੀ ਪੈਰਾਂ ਵਾਲੇ ਪਾਸੇ ਖਲੋ ਜਾਂਦੇ ਨੇ, ਬੈਠ ਜਾਂਦੇ ਨੇ ਔਰ ਗੁਰੂ ਸਾਹਿਬ ਦੇ ਉਹਨਾਂ ਪੈਰਾਂ ਨੂੰ ਵੇਖਦੇ ਨੇ ਜਿਨ੍ਹਾਂ ਪੈਰਾਂ ਦੇ ਵਿੱਚ ਬਹੁਤ ਸਾਰੇ ਕੰਡੇ ਜਿਹੜੇ ਨੇ ਚੁਭੇ ਹੋਏ ਨੇ। ਤੇ ਉਸ ਵੇਲੇ ਭਾਈ ਦਇਆ ਸਿੰਘ ਜੀ ਕਹਿੰਦੇ ਨੇ, ਗੁਰੂ ਤੂੰ ਚਾਹੁੰਨਾ ਕੀ ਹੈ, ਤੇਰੀ ਮਰਜ਼ੀ ਕੀ ਹੈ? ਸੰਸਾਰ ਤੇ ਕਹਿੰਦੇ ਨੇ ਕਿਸੇ ਪੰਛੀ ਦਾ ਬੱਚਾ ਵੀ ਮਰ ਜਾਵੇ ਨਾ, ਕੋਈ ਗਾਂ ਦਾ ਵੱਛਾ ਵੀ ਜੇ ਇੱਧਰ ਉੱਧਰ ਹੋ ਜਾਵੇ ਨਾ, ਤੇ ਉਹ ਵੀ ਤੜਫਣ ਲੱਗ ਜਾਂਦੀ ਹੈ। ਤੇ ਕਲਗੀਆਂ ਵਾਲਿਆ ਤੇਰਾ ਕਿਹੋ ਜਿਹਾ ਹਿਰਦਾ ਹੈ? ਦੋ ਪੁੱਤਰ ਚਮਕੌਰ ਦੀ ਗੜ੍ਹੀ ਦੇ ਵਿੱਚ ਔਰ ਜਿਨ੍ਹਾਂ ਦੇ ਤਨ ਦੇ ਉੱਤੇ ਤੂੰ ਕਫਨ ਨਹੀਂ ਪਾਇਆ। ਹੋ ਸਕਦਾ ਹੈ ਕਿ ਕੋਈ ਗਰੀਬ ਤੋਂ ਗਰੀਬ ਇਨਸਾਨ ਹੋਵੇ, ਉਹ ਆਪਣੇ ਪੁੱਤ ਨੂੰ ਚੰਗੀ ਰੋਟੀ ਨਾ ਖਵਾ ਸਕੇ, ਉਹ ਆਪਣੇ ਪੁੱਤ ਨੂੰ ਚੰਗੇ ਬਸਤਰ ਨਾ ਪਾ ਸਕੇ, ਉਹ ਆਪਣੇ ਪੁੱਤਰ ਨੂੰ ਚੰਗਾ ਪੜ੍ਹਾ ਨਾ ਸਕੇ, ਪਰ ਗਰੀਬ ਤੋਂ ਗਰੀਬ ਇਨਸਾਨ ਦੀ ਜੇ ਪੁੱਤਰ ਦੀ ਮੌਤ ਹੋ ਜਾਵੇ, ਉਹ ਸਸਕਾਰ ਦਾ ਪ੍ਰਬੰਧ ਜ਼ਰੂਰ ਕਰਦਾ ਹੈ, ਭਾਵੇਂ ਕਿਵੇਂ ਕਰੇ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤੇਰਾ ਕਿਹੋ ਜਿਹਾ ਹਿਰਦਾ ਹੈ ਕਿ ਤੇਰੇ ਦੋ ਲਾਲ ਚਮਕੌਰ ਦੀ ਗੜ੍ਹੀ ਵਿੱਚ ਐਵੇਂ ਹੀ ਪਏ ਨੇ ਤੇ ਤੂੰ ਸਸਕਾਰ ਨਹੀਂ ਕੀਤਾ। ਗੁਰੂ ਸਾਹਿਬ ਜਾਗਰਤ ਅਵਸਥਾ ਵਿੱਚ ਆਉਂਦੇ ਨੇ, ਭਾਈ ਦਇਆ ਸਿੰਘ ਜੀ ਇਹ ਗੱਲਾਂ ਕਰ ਰਹੇ ਹੁੰਦੇ ਨੇ ਤੇ ਮਹਾਰਾਜ ਕਹਿੰਦੇ ਨੇ, ਭਾਈ ਦਇਆ ਸਿੰਘਾ ਕਿਹੜੀਆਂ ਮੋਹ ਦੀਆਂ ਤੰਦਾਂ ਪਾ ਕੇ ਬਹਿ ਗਿਆ, ਤੁਸੀਂ ਵੀ ਤਾਂ ਮੇਰੇ ਪੁੱਤਰ ਹੀ ਹੋ।